ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur's The Knitter ਤੇ ਫਿਰ ਤੋਂ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਏ ਹਾਂ, ਠੀਕ ਹੈ। ਤੇ ਇਹ ਇਸ ਤਰ੍ਹਾਂ ਦਾ ਕੁਝ ਡਿਜ਼ਾਈਨ ਹੈਗਾ, ਕਿਸ ਤਰ੍ਹਾਂ ਬਣਦਾ ਹੈ, ਇਹ ਫਸਟ ਰੋ ਤੋਂ ਮੈਂ ਸ਼ੁਰੂ ਕਰਕੇ ਤੁਹਾਨੂੰ ਦਿਖਾਉਣੀ ਆ। ਤੇ ਤੁਹਾਡੇ ਅੱਗੇ ਰਿਕੁਐਸਟ ਹੈਗੀ, ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ। ਫਸਟ ਰੋ ਆਪਾਂ ਸਟਾਰਟ ਕਰਦੇ ਆ। ਪਹਿਲਾ ਕੁੰਡਾ ਆਪਾਂ ਉਤਾਰਾਂਗੇ, ਇਹ ਗਿਣਤੀ ਵਿੱਚ ਨਹੀਂ ਆਊਗਾ, ਤਿੰਨ ਤਿੰਨ ਕੁੰਡੇ ਦਾ ਡਿਜ਼ਾਈਨ ਹੈਗਾ, ਚਾਰ ਸਿਲਾਈ ਦਾ ਡਿਜ਼ਾਈਨ ਆ ਸਿਰਫ। ਬਹੁਤ ਪਿਆਰਾ ਡਿਜ਼ਾਈਨ ਆ। ਪਹਿਲਾ ਉਤਾਰਨ ਤੋਂ ਬਾਅਦ ਆਪਾਂ ਇੱਕ ਕੁੰਡਾ ਉਲਟਾ ਉਣਾਂਗੇ। ਇਹ ਉਲਟੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਣਾ ਵਾ, ਉਲਟੀ ਸਾਈਡ ਤੋਂ, ਠੀਕ ਹੈ। ਇਹ ਮੈਂ ਪਹਿਲਾਂ ਦੱਸ ਦਿੰਦੀ ਹਾਂ, ਉਲਟੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਣਾ। ਪਹਿਲਾਂ ਉਤਾਰਾਂਗੇ ਇੱਕ, ਉਤਾਰਨ ਤੋਂ ਬਾਅਦ ਇੱਕ ਉਲਟਾ, ਇਹ ਜਿਹੜਾ ਵਲ ਵਾਲਾ ਦਿਖ ਰਿਹਾ ਹੈ, ਇਹ ਆਪਾਂ ਇੱਕ ਸਿੱਧਾ, ਇੱਕ ਉਲਟਾ, ਧਾਗਾ ਅੱਗੇ ਲਿਜਾਵਾਂਗੇ, ਇੱਕ ਸਿੱਧਾ ਆਪਣੇ ਵੱਲ, ਇੱਕ ਉਲਟਾ। ਬਸ ਸਾਰੀ ਦੀ ਸਾਰੀ ਸਿਲਾਈ ਇਸ ਤਰ੍ਹਾਂ ਕੰਪਲੀਟ ਕਰਨੀ ਹੈ। ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਧਾਗਾ ਆਪਣੇ ਵੱਲ, ਇੱਕ ਉਲਟਾ, ਧਾਗਾ ਅੱਗੇ, ਇੱਕ ਸਿੱਧਾ, ਧਾਗਾ ਆਪਣੇ ਵੱਲ, ਇੱਕ ਉਲਟਾ, ਧਾਗਾ ਅੱਗੇ, ਇੱਕ ਸਿੱਧਾ, ਧਾਗਾ ਅੱਗੇ ਆਪਣੇ ਵੱਲ, ਇੱਕ ਉਲਟਾ। ਤੇ ਲਾਸਟ ਵਾਲਾ ਐਜਸ ਵਾਲਾ ਵੀ ਆਪਾਂ ਉਲਟਾ ਉਣ ਲਾਂਗੇ, ਠੀਕ ਹੈ। ਇਹ ਉਲਟੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਇਆ। ਹੁਣ ਆ ਕੇ ਆਪਾਂ ਫਰੰਟ ਸਾਈਡ ਤੇ ਫਸਟ ਰੋ ਸਟਾਰਟ ਕਰਾਂਗੇ। ਪਹਿਲਾਂ ਆਪਾਂ ਉਤਾਰਾਂਗੇ ਇੱਕ, ਆਪਾਂ ਸਿੱਧਾ ਉਣਾਂਗੇ ਇਸ ਤਰ੍ਹਾਂ, ਇੱਕ ਸਿੱਧਾ ਉਣ ਲਿਆ, ਠੀਕ ਹੈ। ਸਿੱਧਾ ਉਣ ਤੋਂ ਬਾਅਦ ਧਾਗਾ ਲਪੇਟਾਂਗੇ, ਇਹਨੂੰ ਆਪਾਂ ਇਸ ਤਰ੍ਹਾਂ ਉਤਾਰ ਲਵਾਂਗੇ। ਇਹ ਵਾਲੇ ਦੋ ਦਾ ਆਪਾਂ ਇੱਕ ਕਰਾਂਗੇ, ਠੀਕ ਹੈ, ਇੱਦਾਂ, ਠੀਕ ਹੈ। ਇਹਨੂੰ ਆਪਾਂ ਇਹਦੇ ਉੱਪਰ ਦੀ ਇਸ ਤਰ੍ਹਾਂ ਉਤਾਰ ਦੇਵਾਂਗੇ, ਠੀਕ ਹੈ। ਅਗੇਨ ਧਾਗਾ ਲਪੇਟਾਂਗੇ। ਆਪਾਂ ਇੱਥੇ ਦੋ ਬੰਦ ਕੀਤੇ, ਆਪਾਂ ਇੱਕ ਹੀ ਵਧਾਇਆ, ਅਗੇਨ ਵਧਾਵਾਂਗੇ ਇੱਕ, ਸਿੰਪਲ ਆਪਾਂ ਸਿੱਧਾ ਉਣਾਂਗੇ। ਫਿਰ ਧਾਗਾ ਆਪਣੇ ਵੱਲ, ਇਹਨੂੰ ਉਤਾਰਾਂਗੇ। ਸਮਰ ਵਾਸਤੇ ਬਹੁਤ ਵਧੀਆ ਡਿਜ਼ਾਈਨ ਹੈਗਾ, ਠੀਕ ਹੈ, ਕਿਉਂਕਿ ਜਾਲੀ ਵਾਲਾ ਡਿਜ਼ਾਈਨ ਹੈ। ਇਸ ਤਰ੍ਹਾਂ ਇਹਨੂੰ ਦੋ ਨੂੰ ਇਕੱਠੇ ਉਣਾਂਗੇ, ਇਹਨੂੰ ਵਾਪਸ ਇਹਦੇ ਉੱਤੋਂ ਦੀ ਉਤਾਰ ਦੇਵਾਂਗੇ। ਧਾਗਾ ਆਪਣੇ ਵੱਲ, ਇੱਕ ਵਾਰੀ ਸਿਰਫ ਆਪਾਂ ਇੱਕ ਹੀ ਉਣਨਾ ਹੈ ਤੇ ਇੱਕ ਵਾਰੀ ਧਾਗਾ ਆਪਣੇ ਵੱਲ ਲਿਆ ਕੇ ਇਹਨੂੰ ਆਪਾਂ ਇਸ ਤਰ੍ਹਾਂ ਉਤਾਰਾਂਗੇ। ਇਹ ਵਾਲੇ ਦੋ ਦਾ ਆਪਾਂ ਇੱਕ ਕਰਾਂਗੇ, ਇਹ ਵਾਲੇ, ਠੀਕ ਹੈ, ਇਸ ਤਰ੍ਹਾਂ। ਇਹ ਵਾਲਾ ਜਿਹੜਾ ਆਪਾਂ ਉਤਾਰਿਆ, ਇਹਨੂੰ ਵਾਪਸ ਆਪਾਂ ਇਹਦੇ ਉੱਪਰ ਦੀ ਇਸ ਤਰ੍ਹਾਂ ਉਤਾਰ ਦੇਵਾਂਗੇ। ਫਿਰ ਧਾਗਾ ਲਪੇਟਾਂਗੇ, ਇੱਕ ਸਿੱਧਾ, ਠੀਕ ਹੈ। ਲਾਸਟ ਵਾਲਾ ਪੈਜਸ ਵਾਲਾ ਵੀ ਸਿੱਧਾ ਹੋਣਾ। ਉਲਟੀ ਸਾਈਡ ਤੇ ਆ ਗਏ। ਉਲਟੀ ਸਾਈਡ ਪਹਿਲਾਂ ਆਪਾਂ ਉਤਾਰਾਂਗੇ, ਸੈਕਿੰਡ ਰੋ ਦੱਸ ਰਹੀ ਹਾਂ, ਥਰਡ ਰੋ ਦੱਸ ਰਹੀ ਹਾਂ। ਪਹਿਲਾਂ ਉਤਾਰਾਂਗੇ, ਇੱਕ ਉਲਟਾ ਦਿਖ ਰਿਹਾ, ਉਲਟਾ ਉਣਾਂਗੇ। ਇਹ ਜਿਹੜਾ ਵਲ ਵਾਲਾ ਤਾਂ ਹੈਗਾ, ਇਹਨੂੰ ਆਪਾਂ ਹਮੇਸ਼ਾ ਸਿੱਧਾ ਉਣਾਂਗੇ। ਇਸ ਤਰ੍ਹਾਂ ਇਹ ਸਿੱਧਾ ਉਣਾਂਗੇ, ਧਾਗਾ ਆਪਣੇ ਵੱਲ। ਇਹ ਉਲਟਾ ਦਿਖ ਰਿਹਾ ਹੈ, ਇਹਨੂੰ ਆਪਾਂ ਉਲਟਾ ਉਣਾਂਗੇ, ਧਾਗਾ ਅੱਗੇ, ਇੱਕ ਸਿੱਧਾ, ਧਾਗਾ ਆਪਣੇ ਵੱਲ, ਇੱਕ ਉਲਟਾ, ਧਾਗਾ ਅੱਗੇ, ਸਿੱਧਾ, ਧਾਗਾ ਆਪਣੇ ਵੱਲ, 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 ਇੱਕ ਉਲਟਾ ਤੇ ਲਾਸਟ ਵਾਲਾ ਵੀ ਉਲਟਾ ਉਣਾਂਗੇ। ਅੱਗੇ ਆਪਾਂ ਫੋਰਥ ਰੋ ਤੇ, ਠੀਕ ਹੈ। ਫੋਰਥ ਰੋ ਤੇ ਕੀ ਕਰਨਾ ਹੈ? ਪਹਿਲਾਂ ਆਪਾਂ ਉਤਾਰਾਂਗੇ ਇਹ ਵਾਲੇ ਜਿਹੜੇ ਦੋ ਕੁੰਡੇ, ਇੱਕ ਇਹ ਵਾਲਾ, ਇੱਕ ਇਹ ਵਾਲਾ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਦੋ ਦਾ ਇੱਕ ਕਰ ਦੇਵਾਂਗੇ ਇਸ ਤਰ੍ਹਾਂ ਸਟਾਰਟਿੰਗ ਵਿੱਚ, ਠੀਕ ਹੈ। ਧਾਗਾ ਲਪੇਟਾਂਗੇ, ਇਹਨੂੰ ਆਪਾਂ ਸਿੱਧਾ ਉਣਾਂਗੇ, ਧਾਗਾ ਲਪੇਟਾਂਗੇ, ਇਹਨੂੰ ਆਪਾਂ ਇਸ ਤਰ੍ਹਾਂ ਉਤਾਰਾਂਗੇ, ਇਹ ਵਾਲੇ ਦੋ ਦਾ ਆਪਾਂ ਇੱਕ ਕਰ ਦੇਵਾਂਗੇ, ਠੀਕ ਹੈ। ਇਹਨੂੰ ਆਪਾਂ ਇਹਦੇ ਉੱਪਰ ਦੀ ਇਸ ਤਰ੍ਹਾਂ ਉਤਾਰ ਦੇਵਾਂਗੇ, ਜਿਹੜਾ ਆਪਾਂ ਇੱਧਰ ਉਤਾਰੇ ਉਹਨੂੰ, ਠੀਕ ਹੈ। ਧਾਗਾ ਲਪੇਟਾਂਗੇ, ਇੱਕ ਸਿੱਧਾ, ਅਗੇਨ ਧਾਗਾ ਲਪੇਟਾਂਗੇ, ਤਿੰਨ ਦਾ ਇੱਕ ਕਰਾਂਗੇ ਇਸ ਤਰ੍ਹਾਂ, ਇਹ ਵਾਲੇ ਦੋ ਨੂੰ ਆਪਾਂ ਇੱਕ ਕਰ ਦੇਵਾਂਗੇ, ਠੀਕ ਹੈ। ਇਹਨੂੰ ਆਪਾਂ ਇਹਦੇ ਉੱਤਰ ਦੀ ਵਾਪਸ ਉਤਾਰ ਦੇਵਾਂਗੇ। ਧਾਗਾ ਲਪੇਟਾਂਗੇ, ਇੱਕ ਸਿੱਧਾ, ਫਿਰ ਧਾਗਾ ਲਪੇਟਾਂਗੇ, ਇਹਨਾਂ ਨੂੰ ਦੋ ਨੂੰ ਇਸ ਤਰ੍ਹਾਂ ਉਤਾਰ ਕੇ ਦੋ ਦਾ ਇੱਕ ਕਰ ਦੇਵਾਂਗੇ, ਠੀਕ ਹੈ। ਲਾਸਟ ਵਾਲਾ ਸਿੱਧਾ ਉਣ ਦੇਵਾਂਗੇ। ਹੁਣ ਆ ਗਿਆ ਆਪਾਂ ਫਿਫਥ ਰੋ ਤੇ। ਫਿਫਥ ਰੋ ਉਲਟੀ ਸਾਈਡ, ਪਹਿਲਾਂ ਉਤਾਰਾਂਗੇ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ। ਉਲਟੀ ਸਾਈਡ ਹਰ ਵਾਰ ਇੱਕ ਸਿੱਧਾ, ਇੱਕ ਉਲਟਾ। ਕਿਹੜਾ ਉਲਟਾ ਉਣਨਾ ਹੈ, ਸਿੱਧਾ ਕਿਹੜਾ ਉਣਨਾ ਹੈ? ਜਿਹੜਾ ਆਪਾਂ ਧਾਗਾ ਲਪੇਟਿਆ ਹੋਇਆ, ਇਹਨੂੰ ਆਪਾਂ ਸਿੱਧਾ ਉਣਾਂਗੇ ਇਸ ਤਰ੍ਹਾਂ। ਜਿਹੜਾ ਆਪਾਂ ਇਹ ਉਣਿਆ ਹੋਇਆ ਹੈ, ਉਲਟਾ ਦਿਖ ਰਿਹਾ ਹੈ, ਇਹਨੂੰ ਆਪਾਂ ਉਲਟਾ ਉਣਾਂਗੇ। ਧਾਗਾ ਅੱਗੇ, ਸਿੱਧਾ, ਧਾਗਾ ਆਪਣੇ ਵੱਲ, ਉਲਟਾ, ਧਾਗਾ ਅੱਗੇ, ਸਿੱਧਾ, ਧਾਗਾ ਆਪਣੇ ਵੱਲ, ਉਲਟਾ, ਧਾਗਾ ਅੱਗੇ, ਇੱਕ ਸਿੱਧਾ, ਧਾਗਾ ਆਪਣੇ ਵੱਲ, ਇੱਕ ਉਲਟਾ ਤੇ ਲਾਸਟ ਵਾਲਾ ਐਜਸ ਵਾਲਾ ਵੀ ਉਲਟਾ ਹੀ ਉਣ ਲਵਾਂਗੇ ਆਪਾਂ, ਠੀਕ ਹੈ।
ਇਹ ਕੁਛ ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਗਿਆ। ਬਹੁਤ ਪਿਆਰਾ, ਬਹੁਤ ਸੋਹਣਾ ਜਾਲੀ ਵਾਲਾ ਡਿਜ਼ਾਈਨ ਆ, ਇਸ ਤਰ੍ਹਾਂ ਕਰਕੇ, ਠੀਕ ਹੈ। ਬਹੁਤ ਪਿਆਰਾ ਲੱਗਦਾ ਹੈ, ਠੀਕ ਹੈ। ਤੁਸੀਂ ਵੀ ਬਣਾਇਓ ਤੇ ਆਪਣਾ ਜਿਹੜੀ ਆ ਪਿਕ ਆ ਉਹ ਤੁਸੀਂ ਮੈਨੂੰ ਇੰਸਟਾਗ੍ਰਾਮ, ਫੇਸਬੁੱਕ ਤੇ ਟੈਗ ਕਰਕੇ ਪੋਸਟ ਕਰ ਸਕਦੇ ਜੇ, ਠੀਕ ਹੈ। ਮੈਂ ਤੁਹਾਡੀਆਂ ਜਿਹੜੀਆਂ ਵਾ ਪੋਸਟ ਆ ਉਹ ਸਟੋਰੀ ਵਿੱਚ ਪਾਉਂਗੀ। ਬਹੁਤ ਪਿਆਰਾ ਡਿਜ਼ਾਈਨ ਆ। ਇਹ ਮੋਬਾਈਲ ਦੀ ਟਾਰਚ ਦੀ ਰੋਸ਼ਨੀ ਕਰਕੇ ਦਿਖ ਨਹੀਂ ਰਿਹਾ ਕਲੀਅਰਲੀ। ਤੁਸੀਂ ਬਣਾਓਗੇ, ਜਿਹੜਾ ਮੈਨੂੰ ਆਪਣੀਆਂ ਅੱਖਾਂ ਨਾਲ ਆਪਣੇ ਹੱਥਾਂ 'ਚ ਫੜਿਆ ਹੋਇਆ ਡਿਜ਼ਾਈਨ ਦਿਖ ਰਿਹਾ, ਬਹੁਤ ਪਿਆਰਾ ਹੈ। ਚਲੋ ਮਿਲਦੇ ਆ ਇੱਕ ਸੋਹਣੀ ਜਿਹੀ ਤੇ ਯੂਨੀਕ ਜਿਹੀ ਵੀਡੀਓ ਡਿਜ਼ਾਈਨ ਨਾਲ। ਇਹਨੂੰ ਆਪਣੇ ਫੈਮਿਲੀ ਤੇ ਫਰੈਂਡਸ ਨਾਲ ਜ਼ਰੂਰ ਸ਼ੇਅਰ ਕਰਨਾ। ਇੱਕ ਇੱਕ ਡਿਟੇਲ, ਇੱਕ ਸਿਲਾਈ ਮੈਂ ਤੁਹਾਨੂੰ ਫੇਰ ਦੱਸ ਦਿੰਦੀ ਹਾਂ। ਫਸਟ ਰੋ, ਇਹ ਫਸਟ ਰੋ ਯਾਨੀ ਕਿ ਮੇਰੀ ਹੁਣ 6th ਰੋ ਆ, ਠੀਕ ਹੈ। ਪਹਿਲਾਂ ਉਤਾਰਾਂਗੇ, ਇੱਕ ਸਿੱਧਾ ਧਾਗਾ ਲਪੇਟਾਂਗੇ, ਇਸ ਤਰ੍ਹਾਂ ਇੱਕ ਉਤਾਰਾਂਗੇ ਤੇ ਦੋ ਦਾ ਆਪਾਂ ਇੱਕ ਕਰ ਦੇਵਾਂਗੇ, ਇਹਨੂੰ ਇਹਦੇ ਉੱਪਰ ਦੀ ਕਰ ਦੇਵਾਂਗੇ। ਫਿਰ ਧਾਗਾ ਲਪੇਟਾਂਗੇ, ਇੱਕ ਸਿੰਪਲ ਸਿੱਧਾ ਉਣਾਂਗੇ, ਫਿਰ ਧਾਗਾ ਲਪੇਟਾਂਗੇ, ਇਹਨਾਂ ਦੋ ਨੂੰ ਇਸ ਤਰ੍ਹਾਂ ਉਤਾਰਾਂਗੇ। ਇਹਨੂੰ ਇਕੱਲੇ ਨੂੰ ਆਪਾਂ ਇਸ ਤਰ੍ਹਾਂ ਵੀ ਉਣ ਸਕਦੇ, ਇਹਨਾਂ ਦੋ ਨੂੰ ਵਾਰੀ ਵਾਰੀ ਇਹਦੇ ਉੱਪਰ ਦੀ ਇਸ ਤਰ੍ਹਾਂ, ਉਹ ਤੁਹਾਡੀ ਮਰਜ਼ੀ ਹੈ ਤੁਸੀਂ ਕਿੱਦਾਂ ਕਟਾਉਣੇ ਆ, ਠੀਕ ਹੈ। ਇੱਕ ਸਿੱਧਾ ਧਾਗਾ ਲਪੇਟਣ ਤੋਂ ਬਾਅਦ ਫਿਰ ਧਾਗਾ ਲਪੇਟਾਂਗੇ, ਇਹਨੂੰ ਉਤਾਰਾਂਗੇ, ਇਹਨਾਂ ਦੋ ਨੂੰ ਆਪਾਂ ਦੋ ਦਾ ਇੱਕ ਕਰ ਦੇਵਾਂਗੇ ਤੇ ਇਹਨੂੰ ਆਪਾਂ ਇਹਦੇ ਉੱਪਰ ਦੀ ਇਸ ਤਰ੍ਹਾਂ ਉਤਾਰ ਦੇਵਾਂਗੇ, ਠੀਕ ਹੈ। ਧਾਗਾ ਲਪੇਟਾਂਗੇ, ਇੱਕ ਸਿੱਧਾ, ਫਿਰ ਲਾਸਟ ਵਾਲਾ ਸਿੱਧਾ। ਬਸ ਇਹੀ ਤੁਸੀਂ ਸਿਲਾਈਆਂ ਰਿਪੀਟ ਕਰਦੇ ਜਾਣੇ। ਫਸਟ ਰੋ ਆ, ਠੀਕ ਹੈ। ਫਿਰ ਸੈਕਿੰਡ ਰੋ ਤੁਹਾਨੂੰ ਪਤਾ ਇੱਕ ਸਿੱਧੀ ਇੱਕ ਉਲਟੀ ਆਊਗੀ। ਫਿਰ ਥਰਡ ਰੋ ਜੋ ਵੀ ਆ, ਇੱਥੇ ਸਟਾਰਟਿੰਗ ਦੇ ਵਿੱਚ ਆਪਾਂ ਦੋ ਦਾ ਇੱਕ ਕਰਾਂਗੇ। ਇਸ ਤਰ੍ਹਾਂ ਕਰਦੇ ਹੋਏ ਬਹੁਤ ਸੋਹਣਾ ਡਿਜ਼ਾਈਨ ਬਣਦਾ। ਆਪਣੇ ਫੈਮਿਲੀ ਤੇ ਫਰੈਂਡਸ ਨਾਲ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਜਾਂਦੇ ਜਾਂਦੇ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਚਲੋ ਮਿਲਦੇ ਇੱਕ ਸੋਹਣੇ ਜਿਹੇ ਯੂਨੀਕ ਜਿਹੇ ਡਿਜ਼ਾਈਨ ਨਾਲ। ਇਸ ਸਮਰ ਦਾ ਬਹੁਤ ਸੋਹਣਾ ਜਾਲੀ ਵਾਲਾ ਡਿਜ਼ਾਈਨ ਆ, ਜਾਲੀ ਬਹੁਤ ਪਿਆਰੀ ਬਣਦੀ ਪਈ ਹੈ, ਠੀਕ ਹੈ, ਇਸ ਤਰ੍ਹਾਂ, ਠੀਕ ਹੈ। ਮਿਲਦੇ ਹਾਂ, ਬਾਏ ਬਾਏ, ਟੇਕ ਕੇਅਰ।